ਤੇ ਰਮਨ ਜੀ, ਹੁਣ ਇੱਥੇ ਜਿਹੜੀ ਗੱਲ ਤੁਸੀਂ ਵਿੱਚ ਕੀਤੀ ਸੀ ਵੀ ਹੁਣ ਜਿਨ੍ਹਾਂ ਦੇ ਕੋਲ ਪ੍ਰਾਈਡ ਵਾਲਿਆਂ ਦੇ ਟਰੱਕ ਹੈਗੇ, ਜਿੱਥੇ ਉਹਨਾਂ ਨੇ ਬਾਏ ਕੀਤੇ ਆ,
ਠੀਕ ਹੈ ਨਾ?
ਹਾਂਜੀ।
ਇਸ ਦੀ ਆੜ ਦੇ ਵਿੱਚ ਹੁਣ ਸਕੈਮ, ਆਪਾਂ ਨੂੰ ਪਤਾ ਵੀ ਸਕੈਮਰ ਤਾਂ ਬਹੁਤ ਤਿੱਖੇ ਅੱਜ ਕੱਲ੍ਹ, ਤੇਜ਼ ਬਹੁਤ ਆ, ਹੋ ਸਕਦਾ ਉਹਨਾਂ ਨੂੰ ਆਪ ਹੀ ਚਿੱਠੀਆਂ ਪਾ ਕੇ ਨਾ ਕਰ ਦੇਣ ਵੀ ਅਸੀਂ ਤੁਹਾਡਾ ਲੋਨ ਕਰਾਉਂਦੇ ਕਲੀਅਰ, ਵੀ ਲੋਕ ਹੁਣ ਇਸ ਚੀਜ਼ ਤੋਂ ਵੀ ਧਿਆਨ ਰੱਖਣਾ ਪੈਣਾ।
ਹਾਂਜੀ, ਬਿਲਕੁਲ ਧਿਆਨ ਰੱਖਣਾ ਪੈਣਾ ਤੁਹਾਨੂੰ। ਜਿੰਨਾ ਦੇਰ ਤੱਕ ਤੁਹਾਨੂੰ ਪ੍ਰੋਪਰ ਬੈਂਕ ਨੂੰ ਤੁਸੀਂ ਕਾਲ ਕਰਕੇ ਬੈਂਕ ਦੀ ਲੈਟਰ ਤੁਹਾਨੂੰ ਮੇਲ 'ਚ ਨਹੀਂ ਆਉਂਦੀ ਔਰ ਬੈਂਕ ਨਾਲ ਤੁਸੀਂ ਗੱਲ ਕਰਕੇ ਪ੍ਰੋਪਰ ਢੰਗ ਦੇ ਨਾਲ ਸਾਰਾ ਕੁਝ ਨਹੀਂ ਕਰਦੇ, ਓਨੀ ਦੇਰ ਤੱਕ ਕਿਸੇ ਨਾਲ ਕੋਈ ਡੀਲ ਨਹੀਂ, ਕਿਸੇ ਨਾਲ ਕੋਈ ਚੱਕਰ ਨਹੀਂ, ਕਿਸੇ ਨਾਲ ਕੁਝ ਨਹੀਂ ਕਰਨਾ। ਤੁਸੀਂ ਸਿਰਫ ਆਪਣੇ ਬੈਂਕ ਦੀ ਲੈਟਰ, ਈਮੇਲ ਵੇਟ ਕਰੋ ਕਿ ਜਿਹੜੇ ਬੈਂਕ ਨੇ ਤੁਹਾਡਾ ਐਸੈਟ ਬਾਏ ਕੀਤਾ, they will reach out to you.
ਹੂੰ।
ਹੂੰ ਸੋ ਸੋ ਅੱਗੇ ਆਪਾਂ ਨੂੰ ਕੀ ਨਜ਼ਰ ਆਉਂਦਾ ਆ ਇਸ ਪੂਰੇ ਮਾਮਲੇ ਤੋਂ ਬਾਅਦ ਦੇ ਵਿੱਚ? ਸੀਗੇ ਤਾਂ Punjabi ਭਰਾ ਹੀ ਜਿਨ੍ਹਾਂ ਦੀ ਇਹ ਕੰਪਨੀ ਸੀ, ਜਿਸ ਤਰੀਕੇ ਦੇ ਨਾਲ ਇਹ ਮੈਨੇਜ ਹੋਇਆ, ਵੀਹ ਹਜ਼ਾਰ ਟਰੱਕਾਂ ਤੋਂ ਹੁਣ ਆਪਾਂ ਆਪਣੇ ਸਾਹਮਣੇ ਆ ਵੀ ਕਿੱਥੇ ਜਿਹੜੀ ਇਹ ਕੰਪਨੀ ਆ ਉਹ ਪਹੁੰਚ ਚੁੱਕੀ ਆ।
ਹਾਂਜੀ। ਹੂੰ, ਹੂੰ, ਹੂੰ।
So what's next for them? ਇੱਥੇ ਆਪ ਆਪਾਂ ਨੂੰ ਇਹਦੇ ਵਿੱਚੋਂ ਕੀ ਸਿੱਖਣਾ ਆ ਤੇ ਉਹਨਾਂ ਦੇ ਲਈ ਕੀ ਫਿਊਚਰ ਆ?
ਉਹਨਾਂ ਦਾ ਫਿਊਚਰ ਤਾਂ ਨਹੀਂ ਆਪਾਂ ਦੱਸ ਸਕਦੇ ਕਿਉਂਕਿ that's in the in the hands of courts and bank and whatever, ਹੈ ਨਾ?
<laughs> ਠੀਕ ਹੈ ਜੀ,
ਉਹਨਾਂ ਦਾ ਫਿਊਚਰ ਤਾਂ ਨਹੀਂ ਆਪਾਂ ਦੱਸ ਸਕਦੇ, ਪਰ ਇਹ ਤੋਂ ਸਿੱਖਿਆ ਜ਼ਰੂਰ ਲੈ ਸਕਦੇ ਹਾਂ ਕਿ ਭਾਈ ਜੇ ਉੱਡਣਾ ਆ ਤਾਂ ਇਸ ਹਿਸਾਬ ਨਾਲ ਉੱਡੋ ਵੀ ਤੁਸੀਂ ਥੱਲੇ ਉਤਰ ਕੇ ਤੁਸੀਂ ਖੰਭਾਂ ਦੇ ਨਾਲ ਉੱਡ ਕੇ ਤੁਸੀਂ ਕਿਸੇ ਡਾਹਣ ਤੇ ਬੈਠ ਸਕੋ।
ਠੀਕ ਹੈ।
ਇੰਨਾ ਨਾ ਉੱਡੋ ਕਿ ਮੁੜ ਕੇ ਉੱਤੋਂ ਮਤਲਬ ਕਿ ਤੀਰ ਨਾਲ ਹੀ ਅਗਲਾ ਸਿੱਟੇ ਥੱਲੇ। ਸੋ ਇਹ ਚੀਜ਼ ਆ ਕਿ ਡੈਫੀਨਿਟਲੀ ਇਹਦੇ ਨਾਲ, ਔਰ ਦੂਸਰੀ ਚੀਜ਼ ਜਿਹੜੀ ਸਾਰਿਆਂ ਨਾਲੋਂ ਵੱਡੀ ਚੀਜ਼ ਆ, ਜਿਹੜੀ ਸਾਡੇ ਟਰੱਕਰ ਕਮਿਊਨਿਟੀ ਨੂੰ ਸਿੱਖਣ ਵਾਲੀ ਆ, ਕਿ ਅੰਨ੍ਹੇਵਾਹ ਡੀਲਸ ਨਾ ਕਰੋ, ਨਾ ਇਦਾਂ ਦੀ ਚੀਜ਼ ਕਰੋ ਕਿ ਜਿੱਥੇ ਕਿ ਤੁਸੀਂ ਦੇਖੋ, ਜੇ Pride Group ਨੂੰ ਉੱਪਰ ਚੱਕਿਆ ਤੇ ਉਹ Punjabi ਕਮਿਊਨਿਟੀ ਨੇ ਚੱਕਿਆ। ਜੇ ਕਹੋ ਵੀ ਕਿਸੇ ਗੋਰੇ, ਮੈਕਸੀਕੇ, ਕਾਲੇ ਨੇ ਕਿਸੇ ਨੇ ਟਰੱਕ ਦੋ ਢਾਈ ਲੱਖ ਦਾ ਲਿਆ ਤੇ ਕਿਸੇ ਨੇ ਨਹੀਂ ਲਿਆ।
ਹੂੰ।
ਹੂੰ
ਠੀਕ ਆ? ਜੇ ਤੁਸੀਂ ਸੋਚ ਕੇ ਦੇਖੋ ਤੇ ਇਹ ਜੇ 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 ਕੋਈ ਉੜਿਆ ਤੇ ਉਹਨੂੰ ਉਡਾਇਆ ਵੀ ਅਸੀਂ ਆ, ਜੇ ਕੋਈ ਗੜਬੜ ਹੋਈ ਆ ਤੇ ਹੋਈ ਵੀ। ਜੇ ਜੇ ਉਹਨਾਂ ਨੇ ਢਾਈ ਲੱਖ ਦਾ ਟਰੱਕ, ਦੋ ਲੱਖ ਦਾ ਟਰੱਕ ਵੇਚਿਆ, ਅਸੀਂ ਨਹੀਂ ਪੜ੍ਹ ਕੇ ਸਾਈਨ ਕੀਤੇ ਤੇ ਉਹ ਵੀ ਸਾਡੀ ਉਹ ਗਲਤੀ ਆ।
ਹੂੰ, ਹੂੰ, ਹੂੰ।
ਹੂੰ
ਠੀਕ ਹੈ ਨਾ? ਜੇ ਹੁਣ ਅਸੀਂ ਟਰੱਕ ਦਾ ਲੋਨ ਲੈਣ ਗਏ, ਅੱਛਾ ਤੁਸੀਂ ਸੁਣੋ, ਤੁਸੀਂ ਦੇਖੋ, ਅੱਜ ਤੁਸੀਂ ਜਾਂਦੇ ਆ, ਤੁਸੀਂ ਇੱਥੇ ਆਪਣੀ ਕਾਰ ਲੀਜ਼ ਕਰਨ ਜਾਂਦੇ ਆ, ਤੁਹਾਨੂੰ ਉਹ ਕਹਿੰਦੇ ਆ thirty nine ninety nine due at signing, ਠੀਕ ਹੈ ਨਾ?
ਹਾਂਜੀ।
ਉਹ thirty nine ninety nine due at signing ਕੀ ਹੁੰਦੇ ਆ?
ਹੂੰ
ਤੁਹਾਡੀਆਂ ਇੱਕ ਦੋ ਪੇਮੈਂਟਾਂ ਹੁੰਦੀਆਂ ਵਿੱਚ, ਕੁਛ ਉਹਨਾਂ ਦੀ ਡਿਪੋਜ਼ਿਟ ਹੁੰਦਾ ਆ, ਠੀਕ ਆ? ਤੁਹਾਨੂੰ ਕੋਈ ਕਾਰ ਦੇ ਲਈ ਕਹਿੰਦਾ ਵੀ ਤੁਹਾਡੀ ਪੰਜਾਹ ਹਜ਼ਾਰ ਦੀ ਕਾਰ ਆ ਤੇ ਉਹਦੇ ਲਈ ਤੁਸੀਂ ਤੀਹ ਹਜ਼ਾਰ ਡਾਲਰ ਡਾਊਨ ਦਿਓ?
ਹੂੰ, ਨਹੀਂ ਕਹਿੰਦਾ।
ਹੂੰ ਹੂੰ
ਹੁਣ ਜੇ ਟਰੱਕ ਤੁਹਾਨੂੰ lease lease to own truck ਤੁਸੀਂ ਲੈ ਰਹੇ ਆ, ਅੱਸੀ ਹਜ਼ਾਰ ਦੀ, ਸੱਤਰ ਹਜ਼ਾਰ ਦੀ ਤੁਹਾਨੂੰ ਡਾਊਨ ਪੇਮੈਂਟ ਕੋਈ ਲੈ ਰਿਹਾ, ਤੇ ਤੁਹਾਨੂੰ ਇਹ ਸਮਝਣਾ ਨਹੀਂ ਚਾਹੀਦਾ ਵੀ ਇਹ ਇਹ ਲੋਨ ਆ ਕਿ ਲੀਜ਼ ਟੂ ਓਨ ਆ?
ਹੂੰ
ਠੀਕ ਹੈ ਨਾ? ਹੁਣ ਜਿਹੜੀਆਂ ਹੋਰ ਉਹ ਦੇਖੋ, ਹੋਰ ਕੰਪਨੀਆਂ ਵੀ ਹੈਗੀਆਂ, ਤੁਸੀਂ ਰਾਈਡਰ ਕੋਲ ਜਾ ਕੇ ਲੀਸਿੰਗ ਕਰਦੇ ਆ, ਤੁਹਾਨੂੰ ਰਾਈਡਰ ਤਾਂ ਅੱਸੀ ਹਜ਼ਾਰ ਥੋੜ੍ਹੀ ਮੰਗਦਾ ਲੀਸਿੰਗ ਦੇ ਉੱਤੇ।
ਉਹ ਇਹੀ ਨਾ ਵੀ ਉਹ ਉਹ ਲੈ ਕੇ ਤੇ ਉਹ ਡਾਊਨ ਦੇ ਕੇ ਇੱਕ ਅੱਧਾ ਹੋਰ ਲੋਨ ਚੱਕੀ ਗਏ।
ਹੂੰ, ਹੂੰ।
ਹਾਂ, ਸੋ ਇਸ ਸੀਰੀਅਸਲੀ ਗੱਲ ਇਹ ਆ ਕਿ ਤੁਸੀਂ ਅੰਨ੍ਹੇਵਾਹ ਡੀਲਸ ਨਾ ਕਰੋ, ਬਿਲਕੁਲ ਬਲਾਈਂਡਲੀ ਨਾ ਚੱਲੋ। ਜਿਹੜੇ ਕੰਟਰੈਕਟ ਤੇ ਸਾਈਨ ਕਰਦੇ ਹੋ, ਕੰਟਰੈਕਟ ਪੜ੍ਹੋ ਧਿਆਨ ਦੇ ਨਾਲ ਤੇ ਧਿਆਨ ਨਾਲ ਦੇਖੋ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਗੜਬੜ ਖਰਾਬੀ ਵੀ ਅਸੀਂ ਓ ਕੀਤੀ ਆ, ਨਾ
ਹੂੰ, ਹੂੰ, ਹੂੰ।
ਲੱਤ ਇੱਕ ਤੋਂ ਉੱਤੇ ਲੱਤ ਰੱਖ ਕੇ ਕਹਿੰਦੇ ਸੀ ਕਿ ਵੀ ਮੈਂ ਦਸ ਹਜ਼ਾਰ ਵੱਧ ਦਿੰਨਾ, ਮੈਂ
ਕਿ ਕਿਸੇ ਹੋਰ ਨੇ।
ਹੂੰ।
ਵੀਹ ਹਜ਼ਾਰ ਵੱਧ ਦਿੰਨਾ।
ਮੈਂ ਕਹਿੰਦਾ ਮੈਂ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਬਾਰੇ ਦੇ ਵਿੱਚ ਮੈਨੂੰ ਰਿਮੈਂਬਰ ਆ, ਟੈਕਸਸ ਦੀ ਕਿਸੇ ਡੀਲਰਸ਼ਿਪ, ਇਸੇ ਡੀਲਰਸ਼ਿਪ ਦੇ ਕਿਸੇ ਆਫਿਸ ਦੇ ਵਿੱਚ ਟੈਕਸਸ ਦੇ ਵਿੱਚ ਬੰਦਿਆਂ ਦੀ ਕਾਲ ਆਈ ਸੀ ਕਿ ਭਾਜੀ ਅਸੀਂ ਲੌਬੀ 'ਚ ਸਾਨੂੰ ਵੇਟ ਕਰਾਉਣ ਨੂੰ ਕਿਹਾ ਆ ਤੇ ਦੋ ਲੱਖ ਪੱਚੀ ਹਜ਼ਾਰ ਦਾ ਟਰੱਕ ਸੀਗਾ, ਕੋਈ ਆਪਣੇ ਬੰਦੇ ਆਏ ਆ, ਉਹ ਦੋ ਲੱਖ ਤੀਹ ਹਜ਼ਾਰ ਦੀ ਆਫਰ ਦੇ ਕੇ ਅੰਦਰ ਚਲੇ ਗਏ ਤੇ ਉਹਨਾਂ ਨੇ ਲੈ ਲਿਆ ਟਰੱਕ, ਅਸੀਂ ਲੌਬੀ 'ਚ ਬੈਠੇ ਰਹਿ ਗਏ।
ਨਹੀਂ ਬੈਠ ਸਵਾ ਸਵਾ ਦੋ ਲੱਖ ਲੈ ਕੇ
ਹੂੰ।
ਇਹ ਇਹ ਹਾਂ, ਇਹ ਹਾਲਾਤ ਜਿਹੜੇ ਸੀ ਉਦੋਂ ਬਣੇ ਸੀਗੇ, ਠੀਕ ਹੈ ਨਾ?
ਹੱਥ 'ਚ ਰਹਿ ਗਿਆ। ਉਦੋਂ ਕਾਹਲੀ ਵੀ ਬਹੁਤ ਪਾਈ ਸਾਰਿਆਂ ਨੇ।
ਤਾਂ ਆਪਾਂ ਦੇਖਿਆ ਵੀ ਆਪਾਂ ਨੂੰ ਕਾਲਾਂ ਨਹੀਂ ਆਈਆਂ ਕਿ ਉੱਥੇ ਟੈਕਸਸ ਦੇ ਵਿੱਚ ਦਸ ਦਸ ਹਜ਼ਾਰ ਡਾਲਰ ਟ੍ਰੇਲਰ ਦੀ ਡਾਊਨ ਪੇਮੈਂਟ ਦਿੱਤੀ ਹੈ ਤੇ ਹੁਣ ਉਹ ਬੰਦਾ ਨਹੀਂ ਲੱਭਦਾ।
ਹਾਂਜੀ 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 ਹੂੰ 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 ਬੰਦਾ ਨਹੀਂ।
ਹੁਣ ਇੱਥੇ ਇੱਥੇ ਦੇਖ ਲਓ, ਇੱਥੇ ਕਿੰਨੇ ਇਹੋ ਜਿਹੇ ਕੰਮ ਹੋਏ ਆਪਣੀਆਂ ਕਈ
ਰਮਨ ਜੀ, ਇਹ ਵੀ ਇਹ ਵੀ ਉਦੋਂ ਨਿਊਜ਼ ਆਈਆਂ ਸੀਗੀਆਂ ਵੀ ਜਦੋਂ ਇਹਨਾਂ ਨੇ ਰੀਸਟਰਕਚਰਿੰਗ ਦੇ ਲਈ ਜਾਂ ਬੈਂਕਰਪਸੀ ਫਾਈਲ ਕਰਤੀ ਸੀ, ਉਸ ਤੋਂ ਬਾਅਦ ਦੇ ਵਿੱਚ ਵੀ ਜਦੋਂ ਕਹਿੰਦੇ ਸੀ ਵੀ ਇਹਨਾਂ ਦੇ ਐਸੈਟ ਵਿਕਣੇ ਆ, ਫਿਰ ਵੀ ਜਿਹੜੇ ਆ ਇਹ ਟਰੱਕ ਵਿਕ ਗਏ।
ਭਾਜੀ ਉਹ ਰੌਲਾ ਇਹ ਸੀ ਕਿ ਉਹ ਰੀਕਨਸਟਰਕਟ, ਦੇਖੋ ਜਿਹੜੀ ਚੈਪਟਰ ਗਿਆਰਾਂ ਬੈਂਕਰਪਸੀ ਹੁੰਦੀ ਹੈ ਨਾ, ਉਹਦੇ ਵਿੱਚ ਕੀ ਹੁੰਦਾ ਕਿ business will go as usual,
ਠੀਕ ਹੈ ਜੀ।
ਠੀਕ ਹੈ।
ਬਿਜ਼ਨਸ ਐਜ਼ ਯੂਜੂਅਲ ਚੱਲੂਗਾ। ਜਿਹੜੇ ਜਿਨ੍ਹਾਂ ਦੇ ਪੈਸੇ ਦੇਣੇ ਹੁੰਦੇ ਆ ਬੈਂਕਾਂ ਦੇ, ਉਹ ਬੈਂਕ ਜਿਹੜੇ ਆ ਉਹ ਬਿਜ਼ਨਸ ਨੂੰ ਸ਼ਟ ਡਾਊਨ ਕਰਨ ਲਈ ਮਜਬੂਰ ਨਹੀਂ ਕਰਨਗੇ, ਉਹਨੂੰ ਪੇਮੈਂਟਾਂ ਲਈ ਮਜਬੂਰ ਨਹੀਂ ਕਰਨਗੇ, ਉਹ ਬੈਕ ਆਫ ਹੋ ਕੇ ਖੜ ਜਾਣਗੇ, ਵੇਟ ਕਰਨਗੇ ਕਿ ਜਿਹੜਾ ਬਿਜ਼ਨਸ ਆ ਉਹ ਸਰਵਾਈਵ ਕਰ ਸਕੇ ਔਰ ਆਪਣੇ ਪੈਰਾਂ ਤੇ ਵਾਪਸ ਖੜ ਸਕੇ। ਇਹ ਹੁੰਦੀ ਚੈਪਟਰ ਗਿਆਰਾਂ,
ਹੂੰ ਹੂੰ
ਠੀਕ ਆ। ਜਿਹੜੀ ਚੈਪਟਰ ਗਿਆਰਾਂ ਆ, ਇਹ ਬਹੁਤ ਬਿਜ਼ਨਸ ਚੈਪਟਰ ਗਿਆਰਾਂ ਜਿਹੜੇ ਆ ਉਹ ਟਾਈਮ ਬਾਈ ਆਊਟ ਕਰਨ ਨੂੰ ਕਰਦੇ ਆ।
ਕਰ ਲੈਂਦੇ, ਸਹੀ ਗੱਲ।
ਜੀ।
ਹੂੰ
ਜਿੱਥੇ ਜਿੱਥੇ ਤੁਹਾਨੂੰ ਪਤਾ ਨਾ ਕਿ ਇਹਨੇ ਚੈਪਟਰ ਸੱਤ, ਮਤਲਬ ਆਪਾਂ ਨੂੰ ਇਹ ਹਾਲਾਤ ਤਾਂ ਦਿਖਦੇ ਹੀ ਸੀਗੇ ਵੀ ਜਿਹੜੇ ਹਿਸਾਬ ਦੇ ਨਾਲ ਜਿੱਡਾ ਵੱਡਾ ਕ੍ਰਾਈਮ ਹੋਇਆ, ਜਿੱਡਾ ਵੱਡਾ ਫਰਾਡ ਹੋਇਆ, ਜਿੱਡੇ ਵੱਡੀਆਂ ਪ੍ਰੋਬਲਮਸ ਹੋਈਆਂ, ਇਹ ਇਹ ਰੀਸਟਰਕਚਰ ਹੋ ਨਹੀਂ ਸਕਦੀ,
ਹੂੰ
ਹੂੰ।
ਠੀਕ ਹੈ ਨਾ?
ਦੇਣਦਾਰੀਆਂ ਬਹੁਤ ਜ਼ਿਆਦੀਆਂ ਸੀ, ਡੇਢ
ਹੂੰ, ਹੂੰ, ਹੂੰ।
ਹਾਂ, ਸੋ ਉਹ ਇੱਕ ਟਾਈਮ ਬਾਈ ਆਊਟ ਸੀ, ਉਹ ਟਾਈਮ ਬਾਈ ਆਊਟ ਕਰਨਾ ਸੀ, ਟਾਈਮ ਬਾਈ ਆਊਟ ਹੋਇਆ।
ਬਿਲੀਅਨ ਡਾਲਰ ਦੀਆਂ। ਹੂੰ
ਉਸ ਤੋਂ ਬਾਅਦ ਚੈਪਟਰ ਸੱਤ ਹੋਣੀ ਸੀ। ਇਹ ਆਪਣੇ ਪ੍ਰੋਗਰਾਮ ਦੇ ਵਿੱਚ ਮੈਂ ਇਹ ਗੱਲ ਕੀਤੀ ਆ ਕਿ ਇਹ ਚੈਪਟਰ ਸੱਤ ਦੀ ਤਿਆਰੀ ਆ, ਸਿਰਫ ਇਹ ਆ ਕਿ ਟਾਈਮ ਬਾਈ ਆਊਟ ਆ।
ਹੂੰ ਜੀ ਜੀ ਲਿਕਵਿਡੇਸ਼ਨ
ਜੀ।
ਤੇ ਰਾਜਕਰਨ ਆਪਣੇ ਇੱਕ
ਬੈਂਕਰਪਸੀ ਨੂੰ ਆਖ ਦਿੱਤਾ ਜਾਂਦਾ ਜੀ।
ਹੂੰ, ਹੂੰ, ਹੂੰ।
ਆਪਣੇ ਇੱਕ company A N A Express South Dakota ਦੀ ਜਿਹੜੀ ਆ, ਉਹ ਵੀ ਜਿਹੜੀ ਆ ਸ਼ਟ ਡਾਊਨ ਆਪਰੇਸ਼ਨ ਉਹਨਾਂ ਨੇ ਫਰਾਈਡੇ ਨੂੰ ਕਰਤੇ ਆ।
ਹਾਂਜੀ, ਉਹ ਵੀ ਸਤਿ ਸ਼੍ਰੀ ਅਕਾਲ ਬੁਲਾ ਗਏ ਆ। ਹੈਂ।
ਹਾਂਜੀ, ਸਾਊਥ ਡਕੋਟਾ ਤੇ ਇੱਕ ਸੌ ਗਿਆਰਾਂ ਡਰਾਈਵਰ ਜਿਹੜੇ ਆ ਉਹ ਜੌਬਲੈਸ ਹੋ ਗਏ ਆ, ਅਠਾਸੀ ਕਿ ਪਚਾਸੀ ਇਹਨਾਂ ਦੇ ਟਰੱਕ ਸੀਗੇ। ਸੋ ਇਹ ਵੀ ਕੰਪਨੀ ਜਿਹੜੀ ਆ ਇਹ ਜਿਹੜੀ ਆ ਮਤਲਬ ਕਿ ਸ਼ਟਡਾਊਨ ਕਰ ਗਈ ਹੈਗੀ ਆ। ਤੇ ਕੰਪਨੀ ਦੇ ਲਈ ਕੋਈ ਤਕਰੀਬਨ ਇੱਕ ਸੌ ਚਾਲੀ ਇੰਡੀਪੈਂਡੈਂਟ ਕੰਟਰੈਕਟਰ ਵੀ ਕੰਮ ਕਰਦੇ ਸੀਗੇ, ਜਿਹੜੇ ਕਿ ਇਹਨੂੰ,
ਇੱਕ ਸੌ ਗਿਆਰਾਂ EMPLOYEE ਤੇ ਤਕਰੀਬਨ ਡੇਢ ਸੌ ਜਿਹੜੇ ਉਹ ਦੂਜੇ ਨਾਲ।
ਹਾਂਜੀ, ਡੇਢ ਸੌ ਜਿਹੜੇ ਓਨਰ ਆਪਰੇਟਰ ਸੀਗੇ। ਸੋ ਇਹ ਵੀ ਕੰਪਨੀ ਜਿਹੜੀ ਆ ਇਹ ਸ਼ਟਡਾਊਨ ਹੋ ਗਈ ਆ। ਸੋ ਜੇ ਤੁਸੀਂ ਇਹਨਾਂ ਦੇ ਨਾਲ ਕੰਮ ਕਰਦੇ ਸੀਗੇ ਜਾਂ ਕੰਮ ਕਰ ਰਹੇ ਹੋ, ਤੇ ਡੈਫੀਨੇਟਲੀ ਜਿਹੜਾ ਆ ਧਿਆਨ ਰੱਖੋ ਆਪਣਾ। ਬਾਕੀ ਜਿਹੜੀਆਂ ਸਿਚੁਏਸ਼ਨਾਂ ਹੈਗੀਆਂ, ਓਵਰਆਲ ਇੰਡਸਟਰੀ ਠੀਕ ਆ, ਓਵਰਆਲ ਇੰਡਸਟਰੀ ਗੁੱਡ ਸਾਈਡ ਨੂੰ ਆ, ਪਰ ਅਜੇ ਵੀ ਜਿਹੜੀਆਂ ਪ੍ਰੋਬਲਮਸ ਹੈਗੀਆਂ ਉਹ ਲਿੰਗਰ ਔਨ ਕਰ ਰਹੀਆਂ ਹੈਗੀਆਂ, ਜਿਹੜੀਆਂ ਇਸ਼ੂਜ਼ ਅਜੇ ਵੀ ਖੜੇ ਹੈਗੇ ਆ। ਸੋ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਉੱਤੇ ਅਜੇ ਵੀ ਉੱਦਾਂ ਦਾ ਉੱਦਾਂ ਹੀ ਜਿਹੜੀ ਆ ਉਹ ਗਾਜ ਅਟਕੀ ਹੋਈ ਆ।
ਸੋ ਤੇ ਨਾਲ ਹੀ ਆਪਣੇ ਸਰੋਤਿਆਂ ਨੂੰ ਅ, ਵੀ ਆਪਾਂ ਸੱਦਾ ਦਿੰਦੇ ਹਾਂ। ਸਰੋਤੇ, ਜੇ ਤੁਸੀਂ ਵੀ ਕਾਲ ਕਰਕੇ ਸਵਾਲ ਪੁੱਛਣਾ ਚਾਹੁੰਦੇ ਆ ਅ, ਜਾਂ ਗੱਲ ਕਰਨਾ ਚਾਹੁੰਦੇ ਆ ਤਾਂ ਨੰਬਰ ਹੈ ਚਾਰ ਜ਼ੀਰੋ ਅੱਠ ਦੋ ਦੋ ਸੱਤ ਦੋ ਪੰਜ ਸੌ, ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਦੋ ਜ਼ੀਰੋ ਜ਼ੀਰੋ। ਇਸ ਨੰਬਰ ਤੇ ਉੱਤੇ ਕਾਲ ਕਰਕੇ ਤੁਸੀਂ ਆਪਣਾ ਸਵਾਲ ਜਾਂ ਆਪਣੀ ਰਾਏ ਜਿਹੜੀ ਇਸ ਪ੍ਰੋਗਰਾਮ ਦੇ ਵਿੱਚ ਰੱਖ ਸਕਦੇ ਆ। ਅ, ਕੀ ਅ, ਰਮਨ ਜੀ, ਆਲਦੋ ਦੇਖੋ ਇਹ ਜਿਹੜੀਆਂ ਨਿਊਜ਼ ਬਾਰ-ਬਾਰ ਆਈ ਆ ਰਹੀਆਂ, ਕੰਪਨੀਆਂ ਬੰਦ ਹੋਣੀਆਂ, ਇੱਕ ਸੌ ਗਿਆਰਾਂ ਲੋਕਾਂ ਵਾਲੀ ਜਿਹੜੀ ਕੰਪਨੀ ਆ ਏ ਏ temperature cool A and A express, ਇਹ ਬੰਦ ਹੋਈ, ਜਿਨ੍ਹਾਂ ਚੋਂ ਪਚਾਸੀ ਟਰੱਕ ਡਰਾਈਵਰ ਸੀ, ਕੁੱਲ ਇੱਕ ਸੌ ਗਿਆਰਾਂ ਜਾਣੇ ਲੇ ਆਫ ਹੋ ਗਏ ਆ।
ਹਾਂਜੀ। ਹੂੰ ਹੂੰ
ਕੀ ਟਰੱਕਿੰਗ ਇੰਡਸਟਰੀ ਦੇ ਵਿੱਚ ਇਹ ਹੁਣ ਕਰੈਕਸ਼ਨ ਤੋਂ ਬਾਅਦ ਉੱਤੇ ਵੱਲ ਨੂੰ ਆ? ਇਹ ਇਹ one of the last ones ਆ ਜਿਹੜੇ ਝੜ ਰਹੇ ਆ ਅ, ਜਾਂ ਜਿਹੜੀਆਂ ਇਹ ਬੰਦ ਹੋ ਰਹੀਆਂ ਆ? ਕੀ ਇਸ ਤੋਂ ਬਾਅਦ ਹੁਣ ਅ, ਉੱਤੇ ਵੱਲ ਨੂੰ ਵਧਣਾ ਸ਼ੁਰੂ ਹੋਊਗਾ?
ਇਹ ਦੌਰ ਹੈ।
ਬਿਲਕੁਲ ਜੀ, ਆਪਣੇ ਅਲਟੀਮੇਟਲੀ ਤਾਂ ਜਿਹੜਾ ਰਿਵਾਈਵਲ ਹੈਗਾ ਉਹ ਹੈਗਾ ਹੀ ਹੈਗਾ। ਹੁਣ ਅਗਲੇ ਮਹੀਨੇ ਰੇਟ ਕੱਟਸ ਦੀ ਗੱਲ ਕੀਤੀ ਜਾ ਰਹੀ ਹੈ, ਜੇ ਰੇਟ ਕੱਟਸ ਹੋ ਜਾਂਦੇ ਅਗਲੇ ਮਹੀਨੇ ਤੇ ਡੈਫੀਨੇਟਲੀ ਜਿਹੜਾ ਰਿਵਾਈਵਲ ਹੈਗਾ ਸ਼ੁਰੂ ਹੋ ਸਕਦਾ ਹੈ।
ਹੂੰ ਹੂੰ
ਆਪਾਂ ਨੂੰ ਪਤਾ ਹੈ ਇਲੈਕਸ਼ਨ ਵਾਲਾ ਈਅਰ ਹੈਗਾ, ਸੋ ਇਹਦੇ 'ਚ ਕੁਝ ਨਾ ਕੁਝ ਉਹ ਕੰਮ ਕਰਨਾ ਹੀ ਹੁੰਦਾ ਹੈ, ਚੱਲਣਾ ਹੀ ਹੁੰਦਾ ਹੈ। ਸੋ ਇਸ ਕਰਕੇ ਆਸ ਹੈਗੀ ਆ ਕਿ ਜੇ ਇੰਟਰਸਟ ਰੇਟ ਥੱਲੇ ਜਾਂਦਾ ਆ ਤੇ ਡੈਫੀਨੇਟਲੀ ਇਹ ਹੋ ਸਕਦਾ। ਹਰਪ੍ਰੀਤ ਰੰਧਾਵਾ ਹੁਣੀ ਜਿਹੜੇ ਆਪਣੇ ਨੂੰ ਪੁੱਛਦੇ ਆ ਫੇਸਬੁੱਕ ਦੇ ਉੱਤੇ ਕਿ shipper take four to ten hours mostly reefer loads after employment, long time wait, ਹੈ ਨਾ। ਇਹ ਅਸੀਂ ਹੱਥ ਜੋੜ ਕੇ ਕਹਿੰਦੇ ਕਿ ਜਦੋਂ ਅਸੀਂ ਡਿਟੈਂਸ਼ਨ ਟਾਈਮ ਦਾ ਕਮੈਂਟ ਪੀਰੀਅਡ ਸੀਗਾ, ਉਦੋਂ ਸਾਡੇ ਬਹੁਤ ਕਹਿਣ ਦੇ ਬਾਵਜੂਦ ਵੀ ਆਪਣੇ ਕਮਿਊਨਿਟੀ ਨੇ ਕਮੈਂਟ ਬਿਲਕੁਲ ਨਹੀਂ ਸੀ ਕੀਤੇ, ਤੇ ਇਸ ਕਰਕੇ ਜਿਹੜੀ ਇਹ ਚੀਜ਼ ਹੈਗੀ ਆ ਕਿ ਜਿਹੜਾ ਉਦਾਂ ਹੀ ਚੱਲ ਰਹੀ ਹੈਗੀ ਆ।
ਨਹੀਂ, ਉਦਾਂ ਹੀ ਚੱਲ ਰਹੀ ਆ।
ਡੈਫੀਨੇਟਲੀ ਇਹ ਤੇ ਕੰਮ ਹੋ ਰਿਹਾ ਹੈਗਾ, ਪਰ ਬਹੁਤ ਸਲੋ ਸਪੀਡ ਨਾਲ ਹੋ ਰਿਹਾ ਹੈਗਾ। ਸੌਰੀ ਟੂ ਸੇ ਹਰਪ੍ਰੀਤ ਰੰਧਾਵਾ ਜੀ, ਇਹ ਅਸੀਂ ਬਹੁਤ ਜ਼ੋਰ ਦੇ ਕੇ ਉਦੋਂ ਕਿਹਾ ਸੀਗਾ ਸਾਰਿਆਂ ਨੂੰ ਕਿ ਡਿਟੈਂਸ਼ਨ ਟਾਈਮ ਦੇ ਉੱਤੇ ਜਿਹੜਾ ਆ ਆਪਣੇ ਕਮੈਂਟਸ ਲਿਖੋ, ਆਪਣੇ ਸਾਰੇ ਰੱਜ ਕੇ ਜਿਹੜੇ ਕਮੈਂਟ ਕਰੋ, ਪਰ ਅਨਫੋਰਚੂਨੇਟਲੀ ਉਦੋਂ ਕਮੈਂਟਸ ਬਿਲਕੁਲ ਨਹੀਂ ਸੀ ਹੋਏ।
ਬਿਲਕੁਲ, ਇਹ ਇਕੱਲਾ ਆਪਣੀ ਕਮਿਊਨਿਟੀ ਨਹੀਂ, ਉਹ ਤਾਂ ਰਮਨ ਜੀ, ਇਹ ਪ੍ਰੋਬਲਮ ਤਾਂ ਸਾਰਿਆਂ ਨੂੰ ਆ, ਸਾਰੀ ਟਰੱਕਿੰਗ ਇੰਡਸਟਰੀ ਇਸ ਚੀਜ਼ ਦੇ ਵਿੱਚ ਪਿੱਛੇ ਰਹਿ ਜਾਂਦੀ ਆ ਜਦੋਂ ਕਮੈਂਟਸ ਦੀ ਜਿਹੜੀ ਉਹ ਗੱਲ
ਹੂੰ, ਹੂੰ, ਹੂੰ।
ਜੀ।
ਜਿਹੜੀ ਇਹਦੇ ਵਿੱਚ ਆਉਂਦੀ ਆ। ਇੱਕ ਅਗਲੀ ਜਿਹੜੀ ਰਮਨ ਜੀ ਖਬਰ ਆ ਰਹੀ ਆ, ਇਹ ਓਹਾਇਓ ਦੇ ਟਰੱਕ ਸਟਾਪ ਤੋਂ ਚੁਤਾਲੀ ਪਾਉਂਡ ਕੋਕੇਨ ਫੜੀ ਗਈ ਆ। ਇਹ ਟੈਕਸਸ ਦਾ ਰਹਿਣ ਵਾਲਾ ਟਰੱਕਰ ਸੀਗਾ ਤੇ ਕਹਿੰਦੇ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਹੋ ਸਕਦੀ ਆ। ਅਲ ਪਾਸੋ ਤੋਂ ਓਹਾਇਓ ਵੱਲ ਨੂੰ ਇਹ ਜਿਹੜੀ ਕੋਕੇਨ ਲੁਕਾ ਕੇ ਡਰੱਗ ਟ੍ਰੈਫਿਕ ਜਿਹੜੀ ਉਹ ਕਰ ਰਿਹਾ ਸੀ। ਹੈਵੀਅਰ ਐਡਵਾਰਡੋ ਸੰਤਾਲੀ ਸਾਲਾਂ ਦਾ, ਇਸ ਨੇ ਵੀਹ ਕਿਲੋ ਕੋਕੇਨ ਦੀ ਪੋਜੈਸ਼ਨ ਦੇ ਦੋਸ਼ਾਂ ਨੂੰ ਕਬੂਲ ਲਿਆ ਆ ਤੇ ਕਹਿੰਦੇ ਵੀ ਇਹਦੇ ਉੱਤੇ ਜਿਹੜੇ ਚਾਰਜੇਸ ਸੀਗੇ, ਜਿਹੜੀ ਸਮਗਲਿੰਗ ਦੇ, ਟ੍ਰੈਫਿਕਿੰਗ ਦੇ ਨਾਲ ਨਾਲ ਇੰਟੈਂਟ ਟੂ ਡਿਸਟ੍ਰੀਬਿਊਟ ਵੀ।
ਹੂੰ, ਹੂੰ।
ਇਹ ਯੰਗਸਟਾਊਨ ਓਹਾਇਓ ਦੇ ਵਿੱਚ ਇਕੱਤੀ ਮਈ ਨੂੰ ਇਹ ਫੜਿਆ ਗਿਆ ਸੀ। ਓਹਾਇਓ ਦੀ ਜਿਹੜੀ ਸਟੇਟ ਹਾਈਵੇ ਪੈਟਰੋਲ ਆ, ਉਹਨਾਂ ਦੇ ਜਿਹੜਾ ਇਹ ਦੁਆਰਾ। ਸੋ ਇਸ ਟਾਈਮ ਟਰੱਕਿੰਗ ਇੱਕ ਵੱਡਾ ਕਹਿ ਲਓ ਵੀ ਇਹਨਾਂ ਦੇ ਲਈ ਵੀ, ਜਿਹੜੇ ਡਰੱਗ ਟ੍ਰੈਫਿਕਰਸ ਦੇ ਲਈ ਵੱਡੀ ਇੱਕ ਕਹਿ ਲਓ ਵੀ ਸੁਵਿਧਾ ਜਿਹੜੀ ਉਹ ਬਣੀ ਪਈ ਆ।
ਹੂੰ।
ਇਸ ਦੀ ਖਾਸੀ ਵਰਤੋਂ ਹੁੰਦੀ ਹੈ। ਕਈ ਵਾਰੀ ਆਪਾਂ ਦੇਖਿਆ ਸੀ ਪਿਛਲੀ ਵਾਰੀ ਦੋ ਫਰੈਜ਼ਨੋ ਵਾਲੇ ਵੀ ਜਿਹੜੇ ਉਹ ਫੜੇ ਗਏ ਸੀਗੇ ਮੁੰਡੇ ਇੱਥੋਂ ਦੇ।
ਹੂੰ, ਹੂੰ, ਜੀ, ਜੀ। ਹਾਂਜੀ।
ਸੋ ਇਹ ਇਹ ਕੰਮ ਕਾਫੀ ਜ਼ਿਆਦਾ ਜਿਹੜਾ ਉਹ ਲਗਾਤਾਰ ਹੀ ਜਿਹੜਾ ਚੱਲਦਾ ਜਾ ਰਿਹਾ।
ਦੇਖੋ ਜੀ, ਫੜੇ ਤਾਂ ਬਹੁਤ ਜਾ ਰਹੇ ਆ ਔਰ ਫੜੇ ਆਪਣੀ ਇਕੱਲੀ ਕਮਿਊਨਿਟੀ ਦੇ ਨਹੀਂ ਫੜੇ ਜਾ ਰਹੇ, ਫੜੇ ਬਥੇਰੇ ਜਾ ਰਹੇ ਆ, ਚਾਈਨੀਜ਼ ਫੜੇ ਜਾ ਰਹੇ, ਮੈਕਸੀਕਨ
ਸਰ ਬਿਲਕੁਲ ਆਮ ਹੂੰ
ਹਾਂਜੀ, ਹਾਂਜੀ।
ਫੜੇ ਜਾ ਰਹੇ, ਨਹੀਂ ਫੜੇ ਜਾ ਰਹੇ ਆ। ਪਰ ਆਪਾਂ ਆਪਣੀ ਕਮਿਊਨਿਟੀ ਦੀ ਗੱਲ ਤਾਂ ਕਰਦੇ ਹਾਂ ਕਿਉਂਕਿ ਆਪਾਂ ਸ਼ਾਇਦ Punjabi ਦੀਆਂ ਖਬਰਾਂ ਜ਼ਿਆਦੀਆਂ ਆਪਾਂ ਸੋਚਦੇ ਹਾਂ ਕਿ ਆਪਾਂ ਉਹਦੇ ਵਿੱਚ ਜਾਂਦੇ ਹਾਂ, ਪਰ ਡੈਫੀਨੇਟਲੀ ਇਹ ਇੱਕ ਸ਼ੁਰੂ ਤੋਂ ਬਹੁਤ ਵੱਡਾ ਮੁੱਦਾ ਹੈਗਾ ਇਹ ਜਿਹੜਾ ਹੈਗਾ ਕਿ ਜਿਹਦੇ ਵਿੱਚ ਜਿਹੜੀ ਟਰੱਕਾਂ ਨੂੰ ਯੂਜ਼ ਕਰਨ ਦਾ ਜਿਹੜਾ ਮੁੱਦਾ ਹੈਗਾ, ਇਹ ਬਹੁਤ ਬਹੁਤ ਪੁਰਾਣਾ ਤੇ ਬਹੁਤ ਵੱਡਾ ਹੈਗਾ।
ਜੀ, ਜੀ।
ਹੂੰ ਇਸ ਇਸ ਦਾ ਅਜੇ ਤੱਕ ਕੋਈ ਹੈ ਨਹੀਂ ਇਲਾਜ ਨਹੀਂ ਜਿਹੜਾ ਲੱਗਦਾ।
ਕਈ ਵਾਰੀ ਰੁਝਾਨ 'ਚ ਵੀ ਵਾਧਾ ਦੇਖਦੇ ਹਾਂ ਆਪਾਂ।
ਇੱਦਾਂ ਨਾ ਵੀ ਓਵਰਨਾਈਟ ਰਿਚ ਹੋਣ ਵਾਲੀ ਜਿਹੜੀਆਂ ਸਕੀਮਾਂ ਦੇ ਵਿੱਚ ਇਕੱਲੇ ਨਹੀਂ, ਸਾਰੀ ਦੁਨੀਆ ਹੀ ਜਿਹੜੀ ਉਹ ਸ਼ਾਮਲ ਹੋਣਾ ਚਾਹੁੰਦੀ ਆ ਤੇ ਉਸ ਦੇ ਵਿੱਚ ਕੁਛ ਨਾ ਕੁਛ ਇਦਾਂ ਦਾ ਫਿਰ ਪੁੱਠਾ ਕਾਰਾ ਜਿਹੜਾ ਉਹ ਕਰਦੇ ਨੇ।
ਹੂੰ। ਜੀ।
ਰਮਨ ਜੀ, ਅਕਸਰ ਤੁਸੀਂ ਵੀ ਇਹ ਗੱਲ ਕਰਦੇ ਆ, ਇਹ ਆਖਿਆ ਜਾਂਦਾ ਵੀ ਇਕਨੋਮੀ ਦੇ ਵਿੱਚ ਕੀ ਹੋਣ ਵਾਲਾ ਆ, ਇਹ ਤੋਂ ਇਹਦੇ ਵਿੱਚ ਟਰੱਕਿੰਗ ਤੋਂ ਜਿਹੜਾ ਪਤਾ ਲੱਗ ਜਾਂਦਾ ਵੀ ਕੀ ਆ। ਜਿੱਦਾਂ ਤੁਸੀਂ ਦੱਸ ਰਹੇ ਆ ਵੀ ਕੁਛ ਨਾ ਕੁਛ ਬੈਟਰ ਸਿਚੁਏਸ਼ਨ ਜਿਹੜੀ ਆ ਉਹ ਆ ਸਕਦੀ ਆ, ਉਸ ਦੇ ਵੱਲ ਨੂੰ ਆਪਾਂ ਵੱਧ ਰਹੇ ਆ। ਪਰ ਹੁਣ ਚਰਚਾਵਾਂ ਓਵਰਆਲ ਯੂ ਐਸ ਇਕਨੋਮੀ ਦੀਆਂ ਰਿਸੈਸ਼ਨ ਵੱਲ ਨੂੰ ਜਿਹੜੀਆਂ ਉਹ ਤੁਰੀਆਂ ਆ, ਇਹ ਆਪਸ ਦੇ ਵਿੱਚ ਕਿੱਦਾਂ ਦੋਨੋਂ ਗੱਲਾਂ ਮੇਲ ਖਾ ਰਹੀਆਂ ਆ? ਓਵਰਆਲ ਜੇ ਯੂ ਐਸ ਦੀ ਇਕਨੋਮੀ ਰਿਸੈਸ਼ਨ ਵੱਲ ਨੂੰ ਜਾਂਦੀ ਹੈ ਜਾਂ ਡਾਊਨ ਜਾ ਰਹੀ ਆ, ਇਹ ਇਹ ਟਰੱਕਿੰਗ ਤੇ ਵੀ ਨਾਲ ਹੀ ਆਬਵੀਅਸਲੀ ਉਸ ਦਾ ਅਸਰ ਆ, ਜਾਂ ਟਰੱਕਿੰਗ ਦੇ ਅਸਰ ਤੋਂ ਆਪਾਂ ਉਸ ਦਾ ਅੰਦਾਜ਼ਾ ਲਾਈਏ ਵੀ ਕੀ ਹੋਣ ਵਾਲਾ?
ਹੂੰ।
ਬਿਲਕੁਲ, ਟਰੱਕਿੰਗ ਆਪਾਂ ਜਿੱਦਾਂ ਕਿ ਅੱਗੇ ਵੀ ਗੱਲ ਕਰਦੇ ਹੁੰਦੇ ਕਿ ਟਰੱਕਿੰਗ ਦਾ ਕਾਫੀ ਜਿਹੜਾ ਆ ਜਿਹੜਾ ਇੱਕ ਟਰੱਕਿੰਗ ਇੱਕ ਐਸੀ ਚੀਜ਼ ਹੈ ਕਿ ਜਿਹਦੀ ਪਹਿਲਾਂ ਹੀ ਪਤਾ ਲੱਗਦਾ ਆ ਕਿ ਰਿਸੈਸ਼ਨ ਆਉਣ ਵਾਲਾ ਆ ਤੇ ਟਰੱਕਿੰਗ ਦੇ ਨਾਲ ਹੀ ਪਹਿਲਾਂ ਪਤਾ ਲੱਗਦਾ ਕਿ ਇਕੋਨਮੀ ਉੱਠਣ ਵਾਲੀ ਆ।
ਸੋ ਇਹ ਟਰੱਕਿੰਗ ਕਾਫੀ ਇੰਪੋਰਟੈਂਟ ਮੰਨੀ ਜਾਂਦੀ ਆ ਇਸ ਮਾਮਲੇ ਦੇ ਵਿੱਚ, ਤੇ ਇਸ ਕਰਕੇ ਆਪਾਂ ਨੂੰ ਦੇਖਣਾ ਚਾਹੀਦਾ ਕਿ ਹੁਣ ਜਿਹੜਾ ਆਉਣ ਵਾਲਾ ਸਮਾਂ ਹੈਗਾ ਰਾਜਨ, ਉਹਦੇ ਵਿੱਚ ਜੇ ਆਪਾਂ ਅਗੇਨ ਗੱਲ ਸਾਰੀ ਚੱਲੀ ਜਾਂਦੀ ਆ ਕਿ ਇੰਟਰਸਟ ਰੇਟ ਡਾਊਨ ਜਾਂਦਾ ਆ, ਘਰਾਂ ਦੀ ਜਿਹੜੀ ਕੰਸਟਰਕਸ਼ਨ ਸ਼ੁਰੂ ਹੁੰਦੀ ਆ ਤੇ ਸਾਰਾ ਕੁਝ ਜਿਹੜਾ ਆ ਉਹ ਤੁਰ ਪੈਂਦਾ ਆ।
ਜੀ। ਬਿਲਕੁਲ। ਹੂੰ।
ਆਪਾਂ ਨੂੰ ਇੱਕ ਆਪਣਾ ਕੁਐਸਚਨ ਰਾਜਕਰਨ ਆਪਣੇ ਫੇਸਬੁੱਕ ਤੇ ਵੀ ਆਇਆ ਹੈਗਾ ਯਾਰ, ਗੁਰਜੀਤ ਸਿੰਘ ਬੁੱਟਰ ਹੁਣਾਂ ਵੱਲੋਂ, ਕਿ ਉਹਨਾਂ ਦੇ ਕੋਲ ਪ੍ਰਾਈਡ ਦਾ ਟਰੱਕ ਹੈਗਾ ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਆ।
ਹਾਂਜੀ। ਹੂੰ ਹੂੰ।
ਸੋ ਮੇਰੇ ਖਿਆਲ ਦੇ ਵਿੱਚ ਬੁੱਟਰ ਸਾਹਿਬ, ਤੁਹਾਨੂੰ ਵੇਟ ਕਰਨੀ ਚਾਹੀਦੀ ਹੈ। ਕੈਨੇਡਾ ਤੋਂ ਇਹ ਮੈਸੇਜ ਹੈਗਾ, ਤੁਹਾਨੂੰ ਵੇਟ ਕਰਨੀ ਚਾਹੀਦੀ ਆ। ਵੇਟ ਕਰੋ ਕਿ ਤੁਹਾਨੂੰ ਜਿਹੜੀ ਕੰਪਨੀ ਨੇ ਤੁਹਾਡਾ ਐਸੈਟ ਬਾਏ ਕੀਤਾ ਆ ਉਹ ਤੁਹਾਨੂੰ ਰੀਚ ਆਊਟ ਕਰੇ, ਤੁਹਾਡੇ ਨਾਲ ਗੱਲ ਕਰੇ, ਸੋ that ਤੁਸੀਂ ਉਹਨਾਂ ਨੂੰ ਇਸ ਗੱਲ ਦੇ ਉੱਤੇ ਜਿਹੜੀ ਆ ਉਹਨਾਂ ਨਾਲ ਨੈਗੋਸ਼ੀਏਟ ਕਰ ਸਕੋ। ਜੇ ਤੁਹਾਡਾ ਟਰੱਕ ਜਿਹੜਾ ਆ ਉਹ ਲੋਨ ਆ, ਲੀਸ ਆ, ਰੈਂਟਲ ਆ, ਕੀ ਆ, ਇਹ ਤੁਸੀਂ ਪਹਿਲਾਂ ਆਪਣਾ ਜਿਹੜਾ ਦੇਖੋ, ਆਪਣਾ ਕੰਟਰੈਕਟ ਦੇਖੋ, ਉਸ ਤੋਂ ਬਾਅਦ ਜਿਹੜਾ ਆ ਵੇਟ ਕਰੋ ਕਿ ਉਹਨਾਂ ਦੀ ਕਾਲ ਦੀ ਜਾਂ ਮੈਸੇਜ ਦੀ।
ਜੀ।
ਫਰੇਟ ਵੇਵਸ ਨੇ ਇਸੇ ਸੰਬੰਧ ਦੇ ਵਿੱਚ ਲਿਖਿਆ ਵੀ ਕਹਿੰਦੇ ਵੀ ਇਹ ਇਹਨਾਂ ਦੀ ਕੰਪਨੀ ਬੰਦ ਹੋਣ ਦੇ ਨਾਲ ਫਰੇਟ ਰੇਟਸ ਤੇ ਡਰਾਈਵਰ ਮਾਰਕੀਟ ਦੇ ਉੱਤੇ ਅਸਰ ਪੈ ਸਕਦਾ ਆ। ਇਹ ਕਿੱਦਾਂ ਦੇ ਅਸਰ ਦੀ ਗੱਲ ਹੋਊਗੀ? ਕਿ ਡਰਾਈਵਰਸ ਹੁਣ ਜ਼ਿਆਦਾ ਅਵੇਲੇਬਿਲਟੀ ਵੱਧ ਜੂਗੀ, ਫਰੇਟ ਰੇਟਸ ਵਧਣਗੇ, ਘਟਣਗੇ? ਇਹ ਐਡੀ ਵੱਡੀ ਕੰਪਨੀ ਦੇ ਬੰਦ ਹੋਣ ਦੇ ਨਾਲ ਕੀ ਅਸਰ ਪੈਂਦਾ?
ਦੇਖੋ, ਇਹ ਏਡੀ ਵੱਡੀ ਕੰਪਨੀ ਦੇ ਨਾਲ ਬੰਦ ਹੋਣਾ ਸਪੈਸ਼ਲੀ ਕੈਨੇਡਾ ਤੇ ਬਹੁਤ ਅਸਰ ਪਊਗਾ।
ਠੀਕ ਆ।
ਕੈਨੇਡਾ ਤੇ ਬਹੁਤ ਜ਼ਿਆਦਾ ਅਸਰ ਪੈ ਸਕਦਾ ਆ, ਕਾਫੀ ਉਹਨਾਂ ਦੀ ਸਟਰੋਂਗ ਉਧਰ ਹੋਲਡ ਸੀਗਾ, ਠੀਕ ਆ।
ਹੂੰ। ਹੂੰ ਹੂੰ ਹੂੰ।
ਯੂ ਐਸ ਦੀ ਮਾਰਕੀਟ ਕਾਫੀ ਜ਼ਿਆਦਾ ਵੱਡੀ ਹੈਗੀ ਆ ਡੈਫੀਨਿਟਲੀ। ਹੁਣ ਤੁਸੀਂ ਆਪਾਂ ਦੇਖੋ ਯੈਲੋ ਤੇ ਬੰਦ ਹੋਈ ਸੀਗੀ, ਠੀਕ ਹੈ ਨਾ?
ਹੂੰ ਹੂੰ
ਯੈਲੋ ਨਾਲੋਂ ਤਾਂ ਵੱਡੀ ਕੰਪਨੀ ਨਹੀਂ ਨਾ ਕਿਸੇ ਹੱਥ ਹੈਗੀ।
ਸਹੀ ਗੱਲ ਆ, ਸਹੀ ਗੱਲ।
ਸੋ ਯੈਲੋ ਬੰਦ ਹੋਈ ਸੀਗੀ ਤੇ ਬੰਦ ਹੋਣ ਨਾਲ ਆਪਾਂ ਦੇਖਿਆ ਵੀ ਕੀ ਕੁਝ ਹੋਇਆ ਹੈਗਾ, ਠੀਕ ਹੈ ਨਾ? ਇਹ ਜਿਹੜੀ ਚੀਜ਼ ਹੈਗੀ ਆ, ਇਹ ਇੱਕ ਸਪੈਕੂਲੇਸ਼ਨ ਹੈਗੀ ਆ ਕਿ ਹਾਂ ਇਹਦੇ ਬੰਦ ਹੋਣ ਨਾਲ ਕੀ ਹੋਣਾ ਆ, ਇਹਦੇ ਬੰਦ ਹੋਣ ਨਾਲ ਕਿੱਡਾ ਕੁ ਅਸਰ ਪੈਣਾ ਆ। ਹਾਂ, ਡੈਫੀਨਿਟਲੀ ਠੀਕ ਹੈ, ਜਿਹੜੀ ਯੂਜ਼ ਟਰੱਕ ਮਾਰਕੀਟ ਹੈਗੀ ਆ ਉਹ ਸੌਫਨ ਹੋ ਸਕਦੀ ਆ, ਕਿਉਂਕਿ ਬਹੁਤ ਜ਼ਿਆਦਾ ਟਰੱਕ ਜਿਹੜੇ ਇਨਵੈਂਟਰੀ 'ਚ ਖੜੇ ਆ। ਜੇ ਹੁਣ ਆਪਾਂ ਪ੍ਰਾਈਡ ਦੇ ਜਿਹੜੇ ਆ ਯਾਰਡ ਦੇਖੀਏ ਤੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਟਰੱਕ ਹੈਗੇ ਆ।
ਹੂੰ ਹੂੰ ਹੂੰ।
So ultimately those truck are gonna come out, ਹੈ ਨਾ? ਉਹ ਟਰੱਕ ਬਾਹਰ ਮਾਰਕੀਟ 'ਚ ਆਉਣੇ, ਸੈਲ ਹੋਣੇ ਆ। ਆ ਉਸ ਕਿਸ ਭਾਅ ਤੇ ਸੈਲ ਹੁੰਦੇ ਆ, ਕਿ ਜਿਹਨੇ ਬਾਏ ਕੀਤੇ ਆ ਉਹਨੇ ਕਿਸ ਭਾਅ ਤੇ ਬਾਏ ਕੀਤੇ ਆ, ਕਿਸ ਤਰ੍ਹਾਂ ਉਹਨਾਂ ਨੇ ਸੈਲ ਕਰਨੇ ਆ, ਕਿਸ ਤਰ੍ਹਾਂ ਉਹਨਾਂ ਨੇ ਆਪਣੀ ਉਹ ਇਕਵਿਪਮੈਂਟ ਜਿਹੜੀ ਆ ਉਹ ਆਊਟ ਕਰਨੀ ਆ। ਸੋ ਉਹਦੇ ਸਾਰਿਆਂ ਦੇ ਉੱਤੇ ਡਿਪੈਂਡ ਕਰਦਾ, ਉਹਦੇ ਸਾਰਿਆਂ ਦੇ ਉੱਤੇ ਦੇਖ ਕੇ ਪਤਾ ਲੱਗਣਾ ਕਿ ਕਿਹੜੇ ਪਾਸੇ ਨੂੰ ਅਸਰ ਪੈਂਦਾ। ਜਾਂ ਡੈਫੀਨਿਟਲੀ ਯੂਜ਼ ਟਰੱਕ ਮਾਰਕੀਟ ਤੇ ਅਸਰ ਪਊਗਾ, ਡਰਾਈਵਰ ਮਾਰਕੀਟ ਤੇ ਕੀ ਅਸਰ ਪਊਗਾ I don't know, because ਹਜ਼ਾਰ ਦੋ ਹਜ਼ਾਰ ਟਰੱਕ ਵਾਲੀ ਕੰਪਨੀ ਜਿਹੜੀ ਆ ਉਹਦੇ ਜੇ ਬੰਦ ਹੋ ਜਾਣ ਨਾਲ ਡਰਾਈਵਰ ਮਾਰਕੀਟ ਤੇ ਕਿੱਦਾਂ ਦਾ ਅਸਰ, ਹਾਂ ਕੈਨੇਡੀਅਨ ਮਾਰਕੀਟ ਦੇ ਉੱਤੇ ਕੀ ਅਸਰ ਪੈਂਦਾ ਉਹ ਦੇਖਣ ਵਾਲੀ ਗੱਲ ਹੋਊਗੀ, ਕਿਉਂਕਿ ਇਹਨਾਂ ਦਾ ਕੈਨੇਡਾ ਦੇ ਵਿੱਚ ਕਾਫੀ ਜਿਹੜਾ ਹੋਲਡ
ਹੂੰ ਹੂੰ
ਹੋਲਡ ਸੀਗਾ।
ਸੀਗਾ।
ਜੀ ਜੀ ਬਿਲਕੁਲ।
ਹੂੰ। ਗੁਰਤੇਜ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਗੁਰਤੇਜ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਮੈਂ ਇਨਫੋਰਮੇਸ਼ਨ ਦੇਣੀ ਸੀਗੀ, ਉਹ ਮੇਰੇ ਕੋਲੇ ਨਾ ਪ੍ਰਾਈਡ ਵਾਲਿਆਂ ਦੇ ਟਰੱਕ ਆ, ਮੈਂ ਲਿਆ ਸੀ ਇਹਨਾਂ ਤੋਂ।
ਠੀਕ ਹੈ ਜੀ।
ਤੇ ਇਹਨਾਂ ਨੇ ਜਦੋਂ ਇਹਨਾਂ ਆਪਣਾ ਬੈਂਕ ਨੇ ਫਾਈਲ ਕੀਤੀ, ਮੈਨੂੰ ਉਹਦੀ ਮੈਸੇਜ ਦੀ ਲੈਟਰ ਆ ਗਈ, ਈਮੇਲ ਆ ਗਈ, ਆਟੋਮੈਟਿਕਲੀ ਪੇਮੈਂਟ ਉਹਨਾਂ ਨੂੰ ਜਾਣ ਜਾ ਗਈ ਸੀਗੀ। ਮੈਂ ਉਹਨਾਂ ਨੂੰ ਕਾਲ ਵੀ ਕੀਤੀ ਫਿਰ ਵੀ ਮੈਨੂੰ ਕੋਈ ਪ੍ਰੋਬਲਮ ਤਾਂ ਨਹੀਂ, ਉਹ ਆਂਹਦੇ ਨੇ you are safe.
ਅੱਛਾ।
ਮੈਨੂੰ ਨੇ ਹੱਸ ਕੇ ਕਿਹਾ ਉਹਨਾਂ ਨੇ, ਆਂਹਦੇ you are safe.
ਹੱਸ ਕੇ ਕਹਿੰਦੇ।
ਹਾਂਜੀ, ਯਾ, ਤੇ ਤਾਂ ਮੈਂ ਦੱਸਣਾ ਚਾਹੁੰਦਾ ਵੀ ਜਿਹਨਾਂ ਲੋਨ ਬੈਂਕਾਂ ਦਾ ਹੈਗਾ, ਉਹ ਆਟੋਮੈਟਿਕਲੀ ਉਹਨਾਂ ਦਾ ਪੇਮੈਂਟ ਟ੍ਰਾਂਸਫਰ ਆਲਰੇਡੀ ਹੋ ਗਿਆ, ਉਦੋਂ ਹੋ ਗਿਆ ਸੀ ਜਦੋਂ ਉਹਨਾਂ ਨੇ ਫਾਈਲ ਕੀਤੀ ਨਾ ਬੈਂਕਰਪਸੀ।
<laughs> ਠੀਕ ਹੈ ਜੀ। ਹਾਂ, ਮੇਕ ਸ਼ੋਰ ਮੇਕ ਸ਼ੋਰ ਕਰ ਲਓ ਪਰ ਫਿਰ ਵੀ ਸਾਰੇ ਜਾਣੇ। ਹਾਂਜੀ।
ਹਾਂਜੀ, ਮੇਕ ਸ਼ੋਰ ਮੈਨੂੰ ਜਦੋਂ ਉਹਨਾਂ ਦੀ ਈਮੇਲ ਆਈ, ਫਿਰ ਮੈਂ ਉਹਨੂੰ ਕਾਲ ਬੈਕ ਕੀਤੀ।
ਤੁਹਾ- ਤੁਹਾਡੇ ਟਰੱਕ ਦੀ ਡਬਲ ਵਿਨਿੰਗ ਤੇ ਨਹੀਂ ਸੀ?
ਨਹੀਂ, that's why ਉਹਨੂੰ ਤਾਂਹੀਓ ਪੁੱਛਿਆ ਨਾ ਵੀ ਮੇਰੇ ਤਾਂ ਕੋਈ ਡਬਲ ਲੋਨ ਤਾਂ ਨਹੀਂ। ਕਹਿੰਦੇ ਨਹੀਂ, ਤੇਰਾ ਕੋਈ ਨਹੀਂ ਹੈਗਾ। ਜੈਸੇ ਉਹਨਾਂ ਨੇ ਕਿਹਾ you are safe.
ਠੀਕ ਆ, ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ।
Thank you ਦੱਸਣ ਲਈ ਗੁਰਤੇਜ ਜੀ। ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਇੱਕ ਉਹ ਵੀ ਆ ਰਾਜਕਰਨ ਕਿ ਇੱਕ ਇੱਕ ਇਹ ਵੀ ਗੱਲ ਹੈਗੀ ਆ, ਆਪਣੇ ਬੈਂਕ ਸਟੇਟਮੈਂਟ ਜ਼ਰੂਰ ਚੈੱਕ ਕਰੋ ਕਿ ਤੁਹਾਡੇ ਬੈਂਕ ਤੋਂ ਹੋਰ ਕੋਈ ਪੇਮੈਂਟ ਤਾਂ ਨਹੀਂ ਨਿਕਲ ਰਹੀ ਨਾਲ ਨਾਲ, ਕਿਉਂਕਿ ਤੁਸੀਂ ਆਥੋਰਾਈਜ਼ ਕੀਤੀ ਹੁੰਦੀ ਹੈ।
ਉਹ ਉਹਦਾ ਨਾ ਹਾਂਜੀ ਜ਼ਰੂਰ। ਹਾਂਜੀ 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 ਠੀਕ ਹੈ। ਹੂੰ, ਬਿਲਕੁਲ। ਨਾ ਨਾਲੇ ਅ, ਜਿੱਦਾਂ ਹੁਣ ਇਹਨਾਂ ਨੇ ਤਾਂ ਕਹਿਤਾ ਕਿ ਮਿਤਸੂਬਿਸ਼ੀ ਨੂੰ ਵੀ ਪਤਾ ਹੋਊਗਾ ਵੀ ਉਸ ਟਰੱਕ ਦੇ ਉੱਤੇ ਦੋ ਲੋਨ ਆ ਕਿ ਨਹੀਂ ਆ।
ਜੀ ਬਿਲ
ਐਬਸੋਲੂਟਲੀ, ਹੁਣ ਤਾਂ ਸਾਰੀ ਰਿਸਰਚ ਹੋ ਗਈ ਨਾ, ਹੁਣ ਤਾਂ ਸਾਰਾ ਕੁਝ,
<laughs> ਹੁਣ ਤਾਂ ਸਭ ਕੁਝ ਸਾਹਮਣੇ ਆ। ਠੀਕ ਆ।
ਹੁਣ ਤਾਂ ਤਦੇ ਤਦ ਰਿਸਰਚ ਤੋਂ ਬਾਅਦ ਹੀ ਤਾਂ ਇਹ ਜਿਹੜਾ ਆ ਇਹ ਚੀਜ਼ ਹੋਈ ਆ ਨਾ ਕਿ ਹੁਣ ਨਹੀਂ ਇਹ ਚੀਜ਼ ਖੁੱਲ੍ਹ ਰਹੀ ਨਹੀਂ ਹੋਈ ਇਹ।
ਹਾਂ, ਇਹ ਪਟਾਕਾ ਪਿਆ ਆ। ਹੂੰ
ਹਾਂ, ਜਿਹੜਾ ਜਿਹੜਾ ਬੈਂਕਰਪਸੀ ਦਾ ਜਿਹੜਾ ਫਾਈਨਲ ਹੋਣਾ ਹੈ ਨਾ, ਉਹ ਇਸੇ ਕਰਕੇ ਹੋਇਆ ਕਿ ਉਹਨਾਂ ਨੂੰ ਹੁਣ ਸਾਰਾ ਇਨਵੈਸਟੀਗੇਸ਼ਨ 'ਚ ਸਭ ਕੁਝ ਨਿਕਲ ਆਇਆ ਬਾਹਰ।
ਹੂੰ ਤੇ ਰਮਨ ਜੀ, ਉਹਨਾਂ ਦਾ ਕੀ ਬਣੂਗਾ? ਇੱਥੇ ਸਵਾਲ ਨਾਲ ਫਿਰ ਇਹ ਵੀ ਉੱਠ ਹੀ ਜਾਂਦਾ ਵੀ ਜਿਨ੍ਹਾਂ ਦੀ ਡਬਲ ਵਿਨਿੰਗ ਹੋਈ ਹੈ ਜਾਂ ਟ੍ਰਿਪਲ ਵਿਨਿੰਗ ਹੋਈ ਆ, ਉਹ ਕੀ ਕਰਨਗੇ ਫਿਰ ਉਹਨਾਂ ਦਾ?
ਹੂੰ।
ਦੇਖੋ, ਜਿਨ੍ਹਾਂ ਦਾ ਉਹ ਤਾਂ ਹੁਣ ਬੈਂਕ ਹੀ ਦੇਖ ਸਕਦਾ ਨਾ ਕਿ ਬੈਂਕ ਨੇ ਕੀ ਕਰਨਾ ਹੈਗਾ ਕਿ ਹਾਂਜੀ, ਉਹ ਕਿੱਦਾਂ ਉਹਨਾਂ ਨੇ ਸਮਝੌਤਾ ਕਰਨਾ ਹੈਗਾ, ਉਹਨਾਂ ਨੇ ਕਿਹੜੇ ਪਾਸੇ ਨੂੰ ਜਾਣਾ ਹੈਗਾ।
ਆਪਸ ਚ ਕਿੱਦਾਂ ਸਮਝੌਤਾ ਕਰਦੇ ਹਾਂ?
ਸੋ ਉਹ ਤਾਂ ਹੁਣ ਟਾਈਮ ਹੀ ਦੱਸੇਗਾ, ਟਾਈਮ ਦੇ ਨਾਲ ਨਾਲ ਹੀ ਪਤਾ ਲੱਗੂਗਾ ਕਿ ਕੀ ਕਰਨਾ ਹੈਗਾ। ਕਿ ਜਿਹੜੀ ਆ ਡੈਫੀਨੇਟਲੀ ਕਿਉਂਕਿ ਉਹ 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 ਫਰਾਡ ਵਾਲੇ ਕੇਸਸ 'ਚ ਹੋ ਜਾਂਦਾ ਆ ਕਿ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਆ, ਉਹਨਾਂ ਦੇ ਜਿਹੜੀਆਂ ਇਕਵਿਪਮੈਂਟ ਹੈਗੀ ਆ, ਉਹ ਵੇਚ ਕੇ ਉਹਨਾਂ ਦਾ ਜਿਹੜਾ ਕਰਜ਼ਾ ਹੈਗਾ ਉਹ ਲਾਹੁਣ ਦੀ ਗੱਲ ਕੀਤੀ ਜਾ ਰਹੀ ਹੈ।
ਜੀ।
ਕਾਫੀ ਪ੍ਰਾਪਰਟੀਆਂ ਮੈਂ ਸੁਣਿਆ ਹੈਗਾ ਕਿ ਜਿਹੜੀਆਂ ਐਬਟਸਫੋਰਡ ਵਗੈਰਾ ਜਾਂ ਉੱਧਰ ਵੈਸਟਰਨ ਕੈਨੇਡਾ 'ਚ ਹੈਗੀਆਂ, ਉਹ ਵਿਕ ਚੁੱਕੀਆਂ ਹੈਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਉਹਨਾਂ ਦੀਆਂ ਆਲਮੋਸਟ ਪੰਜਾਹ ਲੋਕੇਸ਼ਨਸ ਜਿਹੜੀਆਂ ਸੀਗੀਆਂ ਉਹ ਪਿਛਲੇ ਚਾਰ ਪੰਜਾਂ ਸਾਲਾਂ ਦੇ ਵਿੱਚ ਉਹਨਾਂ ਨੇ ਕਰ ਲਈਆਂ ਸੀਗੀਆਂ। ਸੋ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਉਹ ਵੇਚ ਕੇ ਫਿਰ ਬੈਂਕ ਜਿਹੜਾ ਆ ਉਹ ਡੈਫੀਨੇਟਲੀ ਉਹ ਲੋਨ ਲਾਹੁੰਦਾ ਹੈਗਾ।
ਹੂੰ ਪਰ ਕਮਾਲ ਦੀ ਗੱਲ ਆ, ਦੇਖੋ ਵੀ ਅੱਧੇ ਐਸੈਟਸ ਦੇ ਉੱਤੇ ਡਬਲ ਜਿਹੜੀ ਆ ਉਹ ਚੀਜ਼ ਹੋਵੇ ਤਾਂ ਚਲੋ ਇਹ ਹੋਇਆ ਤੇ ਪਰ ਇਹ ਇਵੈਂਚੁਅਲੀ ਫੜ ਵੀ ਹੋ ਗਏ।
ਹਾਂਜੀ। ਹਾਂਜੀ, ਬਿਲਕੁਲ।